ਸਰਖ ਖਾਲਸਾ ਜੀ ਆਏ ਸੀਗੇ ਜੀ ਪਰਚੀ ਆਨਲਾਈਨ ਸਿਸਟਮ ਆਣਾ ਸਾਰਾ ਪਰਚੀ ਕੱਟਦੀ ਸੀ ਉਹਨਾਂ ਦੀ ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ ਦਿਖਾ ਕੇ ਦਵਾਈ ਲੈ ਲਈ ਦੁਬਾਰੇ ਫੇਰ ਆ ਗਏ ਉਹ ਕੋ ਡਾਕਟਰ ਤੋਂ ਦਿਖਾ ਕੇ ਦਵਾਈ ਡਿਸਪੈਂਸਰੀ ਚ ਵਾਗ ਕੇ ਵੀ ਦਵਾਈ ਦੇ ਦੋ ਕਹਿੰਦੇ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ ਵੀ ਇਹ ਦੁਬਾਰੇ ਨਹੀਂ ਮਿਲਦੀ ਜਾਂ ਪਰਚੀ ਨਵੀਂ ਕਟਾੜਾ ਨਿਕਾਲ ਦੋ ਮਿਲੂਗੀ ਦੁਬਾਰੇ ਰਿਪੋਰਟ ਚੜ੍ਹ ਨਹੀਂ ਸਕਦਾ ਹੁੰਦਾ ਉਹ ਸਾਡੇ ਕੋਲੇ ਆ ਕੇ ਮਿਸਬਿਹੇਵ ਕਰ ਲਾਗੇ ਪੁੱਠਾ ਸਿੱਧਾ ਬੋਲਣ ਲਾਗੇ ਕੁੜੀ ਨਾਲ ਬੈਠੀ ਹੈਗੀ ਨਾਲ ਉਹਨੂੰ ਗਾਲਾਂ ਗੋਲਾਂ ਕੱਢਣ ਲੱਗ ਗਿਆ ਕਿ ਇਹਨਾਂ ਨੂੰ ਤੁਸੀਂ ਦੋਨੋਂ ਲੁੱਟਾ ਬਚਾਉਣੇ 10 ਰੁਪ ਨਾਲ ਪ੍ਰੈਗਨੈਂਟ ਲੇਡੀਆਂ ਖੜੀਆਂ ਸੀਗੀਆਂ ਪੇਸ਼ੈਂਟ ਉਧਰ ਫੀਮੇਲ ਵਾਲੀ ਲਾਈਨ 'ਚ ਆ ਕੇ ਖੜ ਗਿਆ ਉਹ ਤੇ ਮੈਂ ਪਰਚੀ ਕੱਢ ਕੇ ਬਾਹਰ ਭਰਾ ਦੀ ਮਾਂ ਬਾਬਾ ਤੋਂ ਬਾਜਾ ਤੜ ਕੇ ਆ ਕੇ ਲੈ ਜੋਗੇ ਤੁਸੀਂ ਦਵਾਈ ਵੀ ਤੇ ਨਹੀਂ ਨਵੀਂ ਪਰਚੀ ਕਟਾ ਲਓ ਤੇ ਉਹਨੇ ਗਾਲ ਗੋਲ ਕੱਢੀ ਮੈਨੂੰ ਕਹਿੰਦਾ ਤੁਸੀਂ ਬਾਹਰ ਆ ਜਾ ਕਹਿੰਦਾ ਮੈਂ ਦੇਖ ਲੈਣਾਗਾ ਤੇ ਪਰ ਬਾਅਦ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮੜਾ ਜਾ ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਆ ਮੈਂ ਤਾਂ ਐਸੀ ਨਹੀਂ ਹੱਥੇ ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੰਨੇ ਨੂੰ ਛਾੜ ਦਿੱਤੀ ਮੈਂ ਮੁਰੇ ਹੱਥ ਕਰਿਆ ਸੀ ਹੱਥ ਤੇ ਲੱਗ ਗਿਆ ਹਾਂਜੀ ਹਾਂਜੀ ਕਹਿੰਦੇ ਸੀ ਤੂੰ ਛੱਡ ਦੇ ਮੈਂ ਹੱਥ ਨਾਲ ਫੜ ਲਈ ਉਦੋਂ ਬਾਅਦ ਵੀ ਕਹਿੰਨ ਤੋਂ ਛੱਡ ਦੇ ਇੱਕ ਵਾਰੀ ਤੈਨੂੰ ਪਰ ਮੈਂ ਮਾਰੂਗਾ ਲਾ ਸਾਢੇ 11 12 12:00 ਦੇ ਦਰਮਿਆਨ ਆਹ ਐਸਐਮ ਆਫਿਸ ਵਿੱਚ ਮੈਂ ਬੈਠਾ ਸੀ ਨਾਲ ਦੀ ਨਾਲ ਇੱਕ ਸਾਡੇ ਕੰਪਿਊਟਰ ਆਪਰੇਟਰ ਆਈ ਦੋ ਦੋ ਇੱਕ ਦਰਸੇਮ ਤੇ ਗੁਰਸੇਵਕ ਗੁਰਸੇਵਕ ਦੇ 6:00 ਵਜੇ ਹੋਈ ਸੀ ਤੇ ਸੱਟਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਸੇ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ 60 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਦੀ ਪਿੰਡ ਭਾਗੀਵੰਦਰ ਤੋਂ ਦੱਸ ਰਿਹਾ ਤੇ ਉਹ ਆਇਆ ਉਸਨੇ ਉਹ ਪਰਚੀ ਨੂੰ ਲੈ ਕੇ ਪਰਚੀ ਫੀਸ ਨੂੰ ਲੈ ਕੇ ਉਸ ਵਾਰ ਸਾਡੇ ਕੰਪਿਊਟਰ ਆਪਰੇਟਰ ਨਾਲ ਕੋਈ ਤਕਰਾਰ ਹੋਇਆ ਉਸਨੇ ਪਰਚੀ ਫੀਸ 10 ਰੁਪਏ ਭਰਨ ਵਾਸਤੇ ਕਹੀ ਹੋਣੀ ਹੈ ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ ਉਸ ਨੂੰ ਲੈ ਕੇ ਤਕਰਾਰ ਪਤਾ ਲੱਗਿਆ ਅਜੇ ਪੂਰੀ ਤਾਂ ਗੱਲਬਾਤ ਛਾਣ ਵੀ ਨਹੀਂ ਨਦੀ ਨਾ ਉਹਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਨ ਲਿਖਿਆ ਤਾਂ ਇਸ ਇਸ ਗੱਲ ਨੂੰ ਲੈ ਕੇ ਉਸ ਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ ਉਸਨੇ ਸਡਨਲੀ ਉਸਤੇ ਅਟੈਕ ਕੀਤਾ ਕਿਰਪਾਨ ਨਾਲ ਜੋ ਅੱਜ ਉਸਨੇ ਗੁਰਸੇਵ ਸਿੰਘ ਦੀ ਸਟੇਟਮੈਂਟ ਜੋ ਉਹਨੂੰ ਦੱਸਿਆ ਉਸਨੇ ਤਾਂ ਅਟੈਕ ਤੋਂ ਬਾਅਦ ਉਹ ਉਹਦੇ ਇੱਥੇ ਹੱਥ 'ਤੇ ਕਾਫੀ 2 ਇੰਚ ਆ ਲੰਬਾ ਜ਼ਖਮ ਹੋਇਆ ਇਨਸਾਈਡ ਰੋਡ ਜਿਹਨੂੰ ਸੀ ਕਹਿੰਦੇ ਆ ਆ ਕਾਫੀ ਡੂੰਗਾ ਜ਼ਖਮ ਸੀਗਾ ਤੇ ਉਸ ਤੋਂ ਬਾਅਦ ਜਦੋਂ ਆਇਆ ਬਲੀਡਿੰਗ ਕਾਫੀ ਹੋ ਰਹੀ ਸੀ ਉਹਦੀ ਜ਼ਖਮ ਜੋ ਐਸਐਮਓ ਆਫਿਸ ਵਿੱਚ ਵੀ ਬਲੱਡ ਡਿੱ ਗਿਆ ਉਹਦਾ ਕਿ ਇੱਥੇ ਉਸ ਤੋਂ ਬਾਅਦ ਅਸੀਂ ਇਹਨੂੰ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਲੈ ਗਏ ਗੁਰਸੇਵਕ ਸਿੰਘ ਕੰਪਿਊਟਰ ਆਪਰੇਟਰ ਨੂੰ ਉੱਥੇ ਜਾ ਕੇ ਐਮਰਜੈਂਸੀ 'ਚ ਅਸੀਂ ਉਹਦੀ ਸਾਰਾ ਸਾਫ ਬਲੱਡ ਨੂੰ ਸਾਫ ਕੀਤਾ ਤੇ ਸਰਜਨ ਨੂੰ ਆਨ ਡਿਊਟੀ ਡਾਕਟਰ ਸਾਰੇ ਇਕੱਠੇ ਹੋ ਗਏ ਤਾ ઓર ਡਾਕਟਰ ਜਦੋਂ ਸਾਰੇ ਆ ਗਏ ਉੱਥੇ ਉਹਦਾ ਇਲਾਜ ਸ਼ੁਰੂ ਕੀਤਾ ਸੀ ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ ਉਹਦੀਆਂ ਸਾਫ਼ ਕੀਤਾ ਗਿਆ ਜ਼ਖਮ ਨੂੰ ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੇ ਸਟੀਚਿੰਗ ਕੀਤੀ ਗਈ ਸਟੀਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਟਿਕਸ ਪਾਈ ਗਏ ਹੁਣ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ ਮਰੀਜ਼ ਸਾਡਾ ਹੁਣ ਇਸ ਟਾਈਮ ਹਾਲਤ ਖਤਰੇ 'ਚ ਵਾਰ ਹੈ ਬਿਲਕੁਲ ਸਟੇਬਲ ਹੈ ਪੇਸ਼ੈਂਟ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਕਰਦੇ ਇਸੇ ਕਾਰਨ ਕਰਕੇ ਮੈਂ ਬਾਰੇ ਕਰਨਾ ਬੋਲਦੀ ਹਾਂ ਦੇਖੋ ਸਾਰੀ ਮੰਗਤ ਹੈ ਇਹ ਵੀ ਸਾਡੇ ਕੋਲੇ ਇੱਥੇ ਔਟ ਕਲੀਨਿਕ ਹੈ ਡਾਕਟਰ ਅਨਕੁਰ ਉਹਦੇ ਇੰਚਾਰਜ ਨੇ ਉਹਦੇ ਵਿੱਚ ਸੌਕ ਮਰੀਜ਼ ਦਿੱਲੀ ਸਾਡੇ ਕੋਲੇ ਨਸ਼ਾ ਸ਼ਰੂ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦਾ ਬੰਦੇ ਦੀ ਸੁਰਤ ਕਿ ਕਿਵੇਂ ਹੈ ਕਿਵੇਂ ਨਹੀਂ ਹੈ ਸੁਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੀ ਨੇ ਗੁੱਸਾ ਵੀ ਜੰਦੀ ਆ ਜਾਂਦਾ ਏਦਾਂ ਦੇ ਮਰੀਜ਼ਾਂ ਨੂੰ ਥੋੜੀ ਜੀ ਗੱਲ ਕਰਨ ਤੇ ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ ਡੀਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ। ਅ ਤਹਿਸੀਲਦਾਰ ਸਾਹਿਬ ਉੱਠ ਕੇ ਹੁਣੇ ਮੇਰੇ ਤੋਂ ਗਏ ਆ ਐਸਡੀਐਮ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ। ਉਹਦੇ ਵਿੱਚ ਪ੍ਰਸ਼ਾਸਨ ਸਾਹਮਣੇ ਅਸੀਂ ਕੋਈ ਮੰਗ ਕਰਦੇ ਆ ਵੀ ਇੱਕ ਤਾਂ ਜੋ ਸਾਡੇ EMPLYEE ਤੇ ਕੰਪਿਊਟਰ ਆਪਰੇਟਰ ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਹਦੇ ਅਗੇ ਸਟ ਐਫਆਈਆਰ ਦਰਜ ਕਰਕੇ ਜਲਦ ਤੋਂ ਜਲਦ ਜੋ ਵੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਉਹ ਜੋ ਜੋ ਜਿਧੇ ਉਪਰਾਧੀ ਹੈ ਜਿਸਨੇ ਤੇ ਕੰਮ ਕੀਤਾ ਹੈ ਕਾਨੂੰਨੀ ਹਰਕਤ ਕੀਤੀ ਹੈ ਉਸ ਨੂੰ ਮਲਜਮ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਵੇ ਸੈਕਿੰਡ ਸਾਡੀ ਜੋ ਪ੍ਰਸ਼ਾਸਨ ਸਾਹਮਣੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਤੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਕਲਵੰਡੀ ਸਾਹਬੋਂ ਸਰਕਾਰੀ ਹਸਪਤਾਲ ਵਿਖੇ ਕੰਮ ਕਰ ਰਿਹਾ ਹੈ ਇੰਨੀ ਓਪੜੀ 600 ਦੇ ਕਰੀਬ ਅਸੀਂ ਦਿੱਲੀ ਓਪੜੀ ਦੇਖ ਰਹੇ ਹਾਂ ਔਰ ਇਸ ਚੋਂ ਕਿ 100 ਦੇ 80 ਤੋਂ ਲੈ ਕੇ 90 ਮਰੀਜ਼ 100 ਮਰੀਜ਼ ਦੇ ਕਰੀਬ ਸਾਡੇ ਕੋਲੇ ਨਸ਼ਾ ਛਡਾਊ ਜੋ ਕੇਂਦਰ ਹੈ ਜਿਹਨੂੰ ਹੋਟਲੀ ਨਹੀਂ ਕਹਿੰਦੇ ਉੱਥੇ ਦਵਾਈ ਲੈਣ ਆਉਂਦੇ ਆ ਉਦੇ ਵਿੱਚ ਸਾਡੂ ਸੇਫਟੀ ਦੇ ਸਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਹੈ ਉਥੇ ਫੀਮੇਲ ਡਾਕਟਰਸ ਵੀ ਕੰਮ ਕਰਦੀ ਹੈ ਫੀਮੇਲ ਸਟਾਫ ਵੀ ਕੰਮ ਕਰਦਾ ਹੈ ਤਾਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋ ਡਿਮਾਂਡ ਕਰਦੇ ਆਂ ਡੀਐਸਪੀ ਸਾਹਿਬ ਨੂੰ ਵੀ ਅਸੀਂ ਕਹਿ ਕੇ ਭੇਜਿਆ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ ਜਿਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਹੈ ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ ਉਸ ਟਾਈਮ ਤੇ ਰਾਤ ਕਿਤੇ ਜਾਂ ਲਲਵੰਡੀ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਪਰਚੀਆਂ ਕੱਟ ਰਹੇ ਆਂ ਉਥੇ ਇੱਕ ਨੰਗ ਬਾਣੇ ਦੇ ਵਿੱਚ ਸੀਗਾ ਇੱਕ ਪੁਰਸ਼ ਉਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸਬਾਜ਼ੀ ਕੀਤੀ ਉਹਨੂੰ ਗਾਲੀ ਗਲੋਚ ਵੀ ਕੀਤਾ ਇਹਨੂੰ ਜਦੋਂ ਆਬਜੈਕਟ ਕੀਤਾ ਉਹਦੇ ਨਾਲ ਉਹਦੀ ਕਲੀਗ ਨੇ ਉੱਥੇ ਜੋ ਸਾਡਾ ਕੰਪਿਊਟਰ ਆਪਰੇਟਰ ਹੈ ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ ਪਰ ਉਹਨੇ ਆਪਣੇ ਹੱਥ ਨਾਲ ਉਹਦਾ ਬਚਾ ਕਰ ਲਿਆ ਉਹਦੇ ਕਾਫੀ ਇੰਜਰੀ ਆਈ ਹੈ ਉਹ ਸਾਡੇ ਕੋਲ ਐਡਮਿਟਡ ਹੈ ਅਸੀਂ ਇਸ ਮਸਲੇ ਦੀ ਕਾਫੀ ਨਿੰਦਾ ਕਰਦੇ ਹਾਂ ਕਿਉਂਕਿ ਇਹੇ ਜਿਹੇ ਮਸਲੇ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ ਪਿਛਲੇ ਲਗਭਗ 1.5-2 ਸਾਲਾਂ ਤੋਂ ਅਸੀਂ ਵਾਰ-ਵਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ ਦਿਨ ਰਾਤ ਇੱਥੇ ਲੜਾਈਆਂ ਵਾਲੇ ਕੇਸ ਪਰਚੇ ਆਉਂਦੇ ਨੇ ਕਈ ਵਾਰੀ ਸ਼ਰਾਬੀ ਹਾਲਤ ਵਿੱਚ ਵੀ ਹੁੰਦੇ ਨੇ ਉਹ ਵੀ ਸਾਡਨ ਰਾਤ ਨੂੰ ਬਹਿਸ ਕਰਦੇ ਨੇ ਉਸ ਸਮੇਂ ਵੀ ਇਸ ਇਸ ਤਰ੍ਹਾਂ ਦੇ ਇਨਸੀਡੈਂਸ ਹੋ ਜਾਂਦੇ ਨੇ ਇਹ ਬੜੀ ਮੰਦਪਾਗੀ ਘਟਨਾ ਹੈ ਜਿਹੜੀ ਕਿ ਵਾਰ-ਵਾਰ ਕਿਸੇ ਨਾ ਕਿਸੇ ਜਗ੍ਹਾ ਤੇ ਹੁੰਦੀ ਰਹਿੰਦੀ ਹੈ ਪੰਜਾਬ 'ਚ ਵੀ ਸੁਣਦੇ ਆਂ ਅਸੀਂ ਪੰਜਾਬ ਤੋਂ ਬਾਹਰ ਵੀ ਸੁਣਦੇ ਆਂ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਕਰਦੇ ਰਹੇ ਹਾਂ ਬਾਰ-ਬਾਰ ਸਰਕਾਰ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਸਿਕਿਉਰਿਟੀ ਕਾਰਡ ਪ੍ਰੋਵਾਈਡ ਕਰਾਂਗੇ ਪਰ ਅੱਜ ਤੱਕ ਲਗਭਗ 8-9 ਮਹੀਨਿਆਂ ਦੀ ਲਗਾਤਾਰ ਗੱਲਬਾਤ ਤੋਂ ਬਾਅਦ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ ਇਸ ਬੰਦੇ ਤੇ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਰੋਜ਼ ਦੇ ਵਿੱਚ ਹੈ ਇਹਨਾਂ ਸਾਰਿਆਂ ਨੇ ਕੰਮ ਬੰਦ ਕਰ ਦਿੱਤਾ ਹੈਗਾ ਅੱਜ ਇਸ ਇਸ ਆਸ ਦੇ ਵਿੱਚ ਇਸ ਉਮੀਦ ਦੇ ਵਿੱਚ ਅਸੀਂ ਇਹ ਸਰਕਾਰ ਨੂੰ ਇੱਕ ਆਪਦਾ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਸਿਕਿਉਰਿਟੀ ਪ੍ਰੋਵਾਈਡ ਕਰੇ ਜੇ ਅਸੀਂ ਖੁਦ ਹੀ ਸੁਰੱਖਤ ਨਹੀਂ ਹੈਗੇ ਫਿਰ ਅਸੀਂ ਲੋਕਾਂ ਦਾ ਇਲਾਜ ਕਿਵੇਂ ਕਰ ਸਕਾਂਗੇ ਡਰ ਦੇ ਮਾਹੌਲ ਦੇ ਵਿੱਚ ਡਾਕਟਰੀ ਨਹੀਂ ਹੋ ਸਕਦੀ ਇਸ ਕਰਕੇ ਸਰਕਾਰ ਨੂੰ ਇਸ ਮਸਲੇ ਨੂੰ ਕਾਫੀ ਸੀਰੀਅਸਲੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਸਾਨੂੰ ਉਹ ਸੁਰੱਖਿਆ ਪ੍ਰੋਵਾਈਡ ਕਰੇ ਜਿੰਨਾ ਚਿਰ ਸਰਕਾਰ ਦਾ ਕੋਈ ਆਪਣਾ ਏਜੰਡਾ ਨਹੀਂ ਬਣਦਾ ਸੁਰੱਖਿਆ ਦਾ ਅਸੀਂ ਲੋਕਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਉਸ ਦੀ ਜਿਹੜੀ ਤਫ਼ਰੀ ਵਧਾਵੇ ਉਹ ਆਪਣੇ ਗੇੜੇ ਮਾਰੇ ਕਿਉਂਕਿ ਇਸ ਤਰ੍ਹਾਂ ਦੇ ਇਨਸੀਡੈਂਸ ਨੂੰ ਫੇਰ ਹੀ ਘਟਾਇਆ ਜਾ ਸਕਦਾ ਤੇ ਹੁਣ ਸਾਡੀ ਇਹ ਮੰਗ ਸੀ ਕਿ ਸਾਨੂੰ ਦੋ ਮੁਲਾਜ਼ਮ ਘਟੋ ਘਟ ਜਦੋਂ ਸਾਡੇ ਬਹੁਤ ਜ਼ਿਆਦਾ ਪੀੜ ਹੋਵੇ ਉਸ ਸਮੇਂ ਸਾਨੂੰ ਦਿੱਤੇ ਜਾਣ ਤਾਂ ਕਿ ਸਾਡੀ ਫਰਖਿਆ ਦਾ ਪ੍ਰਬੰਧ ਹੋ ਸਕੇ ਸਰ ਇਹ ਜੋ ਓਡ ਸੈਂਟਰ ਦੇ ਕੋਈ ਨਸ਼ੇੜੀਆਂ ਕੋਈਆਂ ਲੈਣ ਆਇਆ ਨਹੀਂ ਇਹ ਓਡ ਸੈਂਟਰ ਦੇ ਵਿੱਚ ਨਹੀਂ ਵਾਪਰਿਆ ਓਡ ਸੈਂਟਰ ਦੇ ਵਿੱਚ ਰੋਜ਼ ਹੀ ਗਾਲੀ ਕਲੋਚ ਤੇ ਝਗੜੇ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਕਿ ਅਸੀਂ ਆਮ ਤੌਰ ਤੇ ਨਹੀਂ ਰਿਪੋਰਟ ਕਰਦੇ ਇਹ ਉਹ ਮੁਲਾਜ਼ਮ ਜਿਹੜਾ ਮਰੀਜ਼ ਸੀ ਇਹ ਆਰਡਨ ਵਾਲੀ ਸੰਬੰਧਤ ਸੀ ਪਰ ਇਹ ਦਵਾਈ ਇੱਥੇ ਜਿਹੜੀ ਮੇਨ ਪਰਚੀ ਕੱਢਦੇ ਆ ਸੀ ਉੱਧਰ ਲੈਣ ਆਇਆ ਸੀ ਪਰਚੀ ਉੱਥੇ ਪਰਚੀ ਤੇ ਬਹਿਸ ਹੋਈ ਹੈ ਜੀ ਸਰ ਮੰਗ ਹੁਣ ਕੀ ਹੈ ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ ਪਲੱਸ ਇਹ ਜਿਹੇ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮਹੱਈਆ ਕਰਾਉਣੀ ਚਾਹੀਦੀ ਹੈ ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ ਜੋ ਵੀ ਇਹਦਾ ਫੈਸਲਾ ਹੋਵੇ ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ ਅੱਜ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਹ ਤੋਂ ਮਸੂਲ ਹੋਈ ਸੀ ਐਸਐਮਓ ਸਾਹਿਬਰਾ ਉਹਤੇ ਤੇ ਜਿਹਦੇ ਸੰਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ ਉਹਦੀਆਂ ਵਰਕੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਆਗ ਸਿੰਘ ਜੋ ਕਾਲੂ ਸਿੰਘ ਨਾਂ ਦਾ ਕੋਈ ਨਿਆਗ ਸਿੰਘ ਹੈਗਾ ਆਪਣਾ ਪਾਗੀਵੰਦਰ ਪਿੰਡ ਦਾ ਦੱਸਿਆ ਜਾਂਦਾ ਹੈ ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਇਹ ਕੋਰਮ ਤੇ ਨਿਯਮ ਦੇ ਅਨੁਸਾਰ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਤਾਂ ਉਸ ਤੇ ਉਸ ਨਾਲ ਕਾਲੇ ਘੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਤ ਦੇ ਨਾਲ ਉੱਤੇ ਹਮਲਾ ਕਰਤਾ ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਣ ਲਈ ਆਪਣਾ ਹੱਥ ਅੱਗੇ ਕਰਤਾ ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈਗੀ ਹੈ ਤੇ ਹੁਣ ਇਸ ਦੋਸ਼ੀ ਦੇ ਖਿਲਾਫ ਗੁਰਸੇਵਕ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਲੌਂਚ ਕਰਕੇ ਮਕਦਮਾ ਦਰਜ ਕਰਕੇ ਇਹਨੂੰ ਗਲਤ ਨਿਆਂ ਖੇਤੀ ਗ੍ਰਿਫਤਾਰ ਕੀਤਾ ਡਾਕਟਰ ਨੌਂ ਰੋਪਲਾ ਕਿਨੋ ਸਖਿਆ ਦਾ ਪ੍ਰਬੰਧ ਨੀ ਹੇਗਾ ਉਹ ਤੇ ਕਰਨ ਦੇ ਲਈ ਵਾਰ ਹਮਲੇ ਹੋਇਆ ਪਹਿਲਾਂ ਵੀ ਕੋਈ ਲੜਾਈ ਝਗੜਾ ਕਰਦਾ ਕੋਈ ਲੜਾਈ ਝਗੜਾ ਕੇਸ ਆਇਆ ਉਹ ਵੀ ਡਾਕਟਰ ਨੌਂ ਦੀ ਪਤਨੀ ਕੀਤੀ ਜਾਂਦੀ ਹੈਗੀ ਦੂਸਰਾ ਤੁਹਾਨੂੰ ਨੇ ਜੋ ਪੀਟੀਵੀ ਬੰਦ ਕੀਤੇ ਕੋਈ ਸਮਝ ਨਹੀਂ ਨਹੀਂ ਉਹਦੇ ਵਿੱਚ ਦੇਖੋ ਡਾਕਟਰ ਸਹਿਬਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ ਮੁੱਖ ਅਫਸਰ ਸਹਿਬਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪੁਲਿਸ ਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈਗੀ ਆ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਆ ਤੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੋਈ ਆ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਂਦੀ ਆ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ ਜੇ ਕੋਈ ਪ੍ਰੋਬਲਮ ਆਂਦੀ ਆ ਇਸ ਤੋਂ ਇਲਾਵਾ ਮੈਂ ਗਾਹੇ-ਵਗਾਹੇ ਖੁਦ ਮੁਖਬਸਰ थाना ਤਲਵੰਡੀ ਸਾਬੋ ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੀ ਜਗ੍ਹਾ ਹੈਗੇ ਆ ਹੌਟਸਪੌਟ ਹੈਗੇ ਆ ਜਿੱਥੇ ਕੋਈ ਗਲਤ ਮਤਲਬ ਹੁੰਦੀਆਂ ਹੈਗੀਆਂ ਕਾਰਵਾਈਆਂ ਉਹਨਾਂ ਤੇ ਅਸੀਂ ਆਪਰੇਡਾ ਕਰਕੇ ਤੇ ਕਸੂਪ ਰਿਪੋਰਟ ਲਾ ਕੇ ਉਹਨਾਂ ਤੇ ਜਿਹੜੀਆਂ ਐਫ ਆਈ ਆਰ ਲਾਚ ਕੀਤੀ